ਪੱਤਰਕਾਰ ਸੱਚ ਨਹੀਂ ਬੋਲਦੇ, ਪੱਤਰਕਾਰ ਸੱਚ ਨਹੀਂ ਬੋਲਦੇ, ਪੱਤਰਕਾਰ ਸੱਚ ਨਹੀਂ ਬੋਲਦੇ, ਪਰ ਜਿਹੜੇ ਬੋਲਦੇ ਆ ਉਹਨਾਂ ਦਾ ਸਾਥ ਲੋਕਾਂ ਨੂੰ ਜ਼ਰੂਰ ਦੇਣਾ ਚਾਹੀਦਾ, ਕਿਉਂਕਿ ਆਹ ਇੱਕ ਰੋਡ ਘੁਟਾਲੇ ਦਾ ਖੁਲਾਸਾ ਕਰਨ ਤੇ, ਕਰੋੜਾਂ ਦੇ ਘੁਟਾਲੇ ਦਾ ਖੁਲਾਸਾ ਕਰਨ ਤੇ ਇਹੋ ਜਿਹੀ ਭਿਆਨਕ, ਇਹੋ ਜਿਹੀ ਜ਼ਾਲਮਾਨਾ ਮੌਤ ਦਿੱਤੀ ਗਈ ਆ ਪੱਤਰਕਾਰ ਵੀਰ ਨੂੰ ਕਿ ਜਿਹੜਾ ਕੋਈ ਸੁਣਦਾ ਉਹਦੀ ਰੂਹ ਤੱਕ ਕੰਬ ਜਾਂਦੀ ਆ। ਉਹਨਾਂ ਜ਼ਾਲਮਾਂ ਨੇ ਉਹਦੇ ਸਰੀਰ ਦਾ ਕੋਈ ਵੀ ਅਜਿਹਾ ਅੰਗ, ਕੋਈ ਵੀ ਅਜਿਹੀ ਹੱਡੀ ਨਹੀਂ ਛੱਡੀ ਜਿਹੜੀ ਨਾ ਤੋੜੀ ਹੋਵੇ। ਉਹਦੀ ਗਰਦਨ ਟੁੱਟੀ ਹੋਈ, ਉਹਦੇ ਸਿਰ ਵਿੱਚ ਡੂੰਘੇ ਜ਼ਖਮਾਂ ਦੇ ਨਿਸ਼ਾਨ, ਉਹਦਾ ਦਿਲ ਤੱਕ ਫਟ ਗਿਆ, ਉਹਦੇ ਲੀਵਰ ਦੇ ਚਾਰ ਟੁਕੜੇ ਹੋ ਗਏ। ਮੈਂ ਗੱਲ ਕਰਦੀ ਹਾਂ ਮੁਕੇਸ਼ ਚੰਦਰਾਕਰ ਵੀਰ ਦੀ, ਜਿਹਦੀ ਪਿਛਲੇ ਦਿਨੀਂ ਹੱਤਿਆ ਕਰ ਦਿੱਤੀ ਗਈ, ਕਿਉਂਕਿ ਉਹਨੇ ਕਰੋੜਾਂ ਦੇ ਘੁਟਾਲੇ ਦਾ, ਰੋਡ ਘੁਟਾਲੇ ਦਾ ਮਾਮਲਾ ਜਿਹੜਾ ਹੈਗਾ ਪੂਰੇ ਲੋਕਾਂ ਦੇ ਸਾਹਮਣੇ ਲੈ ਆਂਦਾ, ਕਿਉਂਕਿ ਇੱਕ ਰੋਡ ਜਿਹੜਾ ਸਿਰਫ 56 ਕਰੋੜ ਦੀ ਲਾਗਤ ਦੇ ਨਾਲ ਬਣਿਆ ਸੀ ਤੇ ਉਹਨੂੰ ਕਾਗਜ਼ਾਂ ਦੇ ਵਿੱਚ 102 ਕਰੋੜ ਜਾਂ ਇਸ ਤੋਂ ਵੀ ਉੱਪਰ ਦਾ ਦਿਖਾਇਆ ਗਿਆ ਸੀ, ਜਿਹਦੇ ਤੇ ਕਾਫੀ ਜ਼ਿਆਦਾ ਰੌਲਾ ਪੈ ਗਿਆ, ਕਿਉਂਕਿ ਉਸ ਮੁੰਡੇ ਨੇ, ਛੋਟੀ ਜਿਹੀ ਉਮਰ ਦਾ ਉਹ ਮੁੰਡਾ ਸੀ, ਉਹਨੇ ਇਸ ਨੂੰ ਐਕਸਪੋਜ਼ ਕਰ ਦਿੱਤਾ ਤੇ ਜ਼ਾਲਮਾਂ ਤੋਂ ਬਰਦਾਸ਼ਤ ਨਹੀਂ ਹੋਇਆ, ਉਹਨਾਂ ਨੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ, ਕਿਉਂਕਿ ਜਦੋਂ ਉਹਨੇ ਉਸ ਰੋਡ ਘੁਟਾਲੇ ਨੂੰ ਐਕਸਪੋਜ਼ ਕੀਤਾ ਤਾਂ ਇਸ ਖੁਲਾਸੇ ਤੋਂ ਬਾਅਦ ਸਰਕਾਰ ਨੇ ਵੀ ਇਸ ਘੁਟਾਲੇ ਤੇ ਸਿੱਟ ਬਿਠਾ ਦਿੱਤੀ, ਜਾਂਚ ਸ਼ੁਰੂ ਹੋ ਗਈ ਤੇ ਜ਼ਾਲਮਾਂ ਨੇ ਉਹਨੂੰ ਮਾਰਨ ਦੀ ਜਿਹੜੀ ਪਲਾਨਿੰਗ ਕਰਨੀ ਸ਼ੁਰੂ ਕਰ ਦਿੱਤੀ। ਤੁਹਾਨੂੰ ਇਹ ਪੂਰੀ ਘਟਨਾ ਕਿਵੇਂ ਵਾਪਰੀ, ਕਿਵੇਂ ਉਹਨਾਂ ਨੇ ਮੁਕੇਸ਼ ਨੂੰ ਆਪਣੇ ਜਾਲ ਦੇ ਵਿੱਚ ਫਸਾਇਆ, ਕਿਵੇਂ ਮੌਤ ਦੇ ਘਾਟ ਉਤਾਰਿਆ ਤੇ ਹੁਣ ਅੱਗੇ ਕੀ ਚੱਲ ਰਿਹਾ ਇਸ ਮਾਮਲੇ ਦੇ ਵਿੱਚ, ਸਾਰੀ ਪੂਰੀ ਜਾਣਕਾਰੀ ਦਿੰਨੇ ਆ। ਪਰ ਮੈਨੂੰ ਬੇਹੱਦ ਦੁੱਖ ਆ ਕਿ ਜਿੰਨੇ ਵੱਡੇ ਪੱਧਰ ਤੇ ਇਸ ਮਾਮਲੇ ਨੂੰ ਉਜਾਗਰ ਹੋਣਾ ਚਾਹੀਦਾ ਸੀ, ਜਿੰਨੇ ਵੱਡੇ ਪੱਧਰ ਤੇ ਲੋਕਾਂ ਨੂੰ ਮੁਕੇਸ਼ ਦੇ ਹੱਕ ਵਿੱਚ ਆਪਣੀ ਆਵਾਜ਼ ਬੁਲੰਦ ਕਰਨੀ ਚਾਹੀਦੀ ਸੀ, ਉਸ ਤਰੀਕੇ ਆਵਾਜ਼ ਬੁਲੰਦ ਕੀਤੀ ਨਹੀਂ ਗਈ। ਤਾਂ ਕਿਤੇ ਇਹ ਨਾ ਹੋਵੇ ਕਿ ਇਹ ਮਾਮਲਾ ਵੀ ਦੂਜੇ ਮਾਮਲਿਆਂ ਦੀ ਤਰ੍ਹਾਂ, ਜਿਵੇਂ ਅੱਜ ਤੱਕ ਇਹਨਾਂ ਨੇ ਕਿੰਨੇ ਪੱਤਰਕਾਰ ਵੀਰ ਮੌਤ ਦੇ ਘਾਟ ਉਤਾਰ ਦਿੱਤੇ ਨੇ, ਜਿਵੇਂ ਵਿਕੀਪੀਡੀਆ ਦੀ ਇੱਕ ਰਿਪੋਰਟ ਕਹਿੰਦੀ ਆ ਕਿ ਲਗਭਗ 63 ਪੱਤਰਕਾਰ ਜਿਹੜੇ ਸਾਡੇ ਧਿਆਨ ਦੇ ਵਿੱਚ ਨੇ, ਇਹਨਾਂ ਨੇ ਮੌਤ ਦੇ ਘਾਟ ਉਤਾਰ ਦਿੱਤੇ। ਤਾਂ ਪੂਰੀ ਘਟਨਾ ਤੁਹਾਨੂੰ ਦੱਸਦੇ ਹਾਂ ਕਿ ਮੁਕੇਸ਼ ਜਿਹੜਾ ਆਪਣਾ ਇੱਕ ਨਿੱਜੀ YouTube channel ਵੀ ਚਲਾਉਂਦਾ ਸੀ ਬਸਤਰ ਜੰਕਸ਼ਨ ਦੇ ਨਾਮ ਤੇ, ਤੇ ਨਾਲੇ ਉਹ NDTV ਵਰਗੇ ਵੱਡੇ ਚੈਨਲਾਂ ਦੇ ਨਾਲ ਵੀ ਕੰਮ ਕਰਦਾ ਸੀ। ਉਹ ਹਮੇਸ਼ਾ ਲੋਕ ਪੱਖੀ ਪੱਤਰਕਾਰੀ ਕਰਦਾ ਸੀ, ਲੋਕਾਂ ਦੀ ਆਵਾਜ਼ ਬਣਦਾ ਸੀ ਤੇ ਇਹੋ ਜਿਹੇ ਜਿਹੜੇ ਕ੍ਰਾਈਮ ਦੇ ਮੁੱਦੇ ਹੁੰਦੇ ਸੀ, ਘੁਟਾਲੇ ਹੁੰਦੇ ਸੀ, ਉਹਨਾਂ ਨੂੰ ਐਕਸਪੋਜ਼ ਕਰਦਾ ਰਹਿੰਦਾ ਸੀ, ਉਹਨਾਂ ਦੇ ਖੁਲਾਸੇ ਕਰਦਾ ਰਹਿੰਦਾ ਸੀ। ਤਾਂ ਇਸੇ ਹੀ ਤਰ੍ਹਾਂ ਉਹਨੇ ਬਸਤਰ ਦੇ ਵਿੱਚ ਜਿਹੜੀ ਇੱਕ ਸੜਕ ਬਣੀ, ਉਹਦਾ ਖੁਲਾਸਾ ਕੀਤਾ ਕਿ ਉਹ ਜਿਹੜਾ ਰੋਡ ਟੁੱਟਾ ਫੁੱਟਾ ਹੈਗਾ, ਇਹ ਹਲੇ ਥੋੜ੍ਹੇ ਦਿਨ ਟਾਈਮ ਪਹਿਲਾਂ ਹੀ ਉਹ ਰੋਡ ਬਣਿਆ ਸੀ ਤੇ ਫਿਰ ਕੁਝ ਬਰਸਾਤਾਂ ਆਈਆਂ ਤੇ ਬਰਸਾਤਾਂ ਦੇ ਵਿੱਚ ਜਿਹੜਾ ਉਹ ਰੋਡ ਸੀ ਉਹ ਪੂਰੀ ਤਰ੍ਹਾਂ ਟੁੱਟ ਗਿਆ, ਜਿਹਦਾ ਉਹਨੇ ਖੁਲਾਸਾ ਕਰ ਦਿੱਤਾ। ਤਾਂ ਦੱਸਿਆ ਜਾ ਰਿਹਾ ਕਿ ਜਿਹੜਾ ਇਹ ਰੋਡ ਨਿਰਮਾਣ ਦਾ ਕੰਮ ਸੀ, ਜਿਹੜੇ ਠੇਕੇਦਾਰ ਨੇ ਕੀਤਾ ਸੀ, ਉਹ ਮੁਕੇਸ਼ ਦਾ ਰਿਸ਼ਤੇਦਾਰ ਹੀ ਸੀ, ਜਿਹਦਾ ਨਾਂ ਸੁਰੇਸ਼ ਦੱਸਿਆ ਜਾ ਰਿਹਾ ਠੇਕੇਦਾਰ ਦਾ। ਸੁਰੇਸ਼, ਦਿਨੇਸ਼ ਤੇ ਰਿਤੇਸ਼ ਇਹ ਤਿੰਨ ਸਕੇ ਭਰਾ ਸੀ ਤੇ ਮੁਕੇਸ਼ ਦੇ ਚਾਚੇ ਦੇ ਬੇਟੇ ਦੱਸੇ ਜਾ ਰਹੇ ਨੇ। ਤਾਂ ਦੱਸਿਆ ਜਾ ਰਿਹਾ ਕਿ ਜਿਹੜਾ ਰਿਤੇਸ਼ ਸੀ ਤੇ ਮੁਕੇਸ਼ ਸੀ, ਇਹਨਾਂ ਦਾ ਆਪਸ ਵਿੱਚ ਕਾਫੀ ਵਧੀਆ ਰਿਸ਼ਤਾ ਸੀ। ਪਹਿਲਾਂ ਤਾਂ ਇਹਨਾਂ ਸਾਰਿਆਂ ਦਾ ਹੀ ਆਪਸ ਵਿੱਚ ਵਧੀਆ ਰਿਸ਼ਤਾ ਸੀ, ਪਰ ਜਦੋਂ ਦਾ ਮੁਕੇਸ਼ ਨੇ ਆਪਣੇ ਵੱਡੇ ਭਰਾ ਸੁਰੇਸ਼ ਦੇ ਖੁਲਾਸੇ ਕਰ ਦਿੱਤੇ ਸੀ, ਤਾਂ ਉਦੋਂ ਤੋਂ ਇਹਨਾਂ ਵਿੱਚ ਅਣਬਣੀ ਸ਼ੁਰੂ ਹੋ ਗਈ ਸੀ। ਲਾਜ਼ਮੀ ਆ, ਜੇ ਕੋਈ ਸਾਨੂੰ ਕਰੋੜਾਂ ਦਾ ਨੁਕਸਾਨ ਪਹੁੰਚਾਉਣਾ ਚਾਹਵੇ, ਜਿਵੇਂ ਠੇਕੇਦਾਰ ਨੇ ਦੱਸਿਆ ਜਾ ਰਿਹਾ ਕਿ 56 ਕਰੋੜ ਦੀ ਥਾਂ 102 ਕਰੋੜ ਦੀ ਜਿਹੜਾ ਉਹ ਕਾਗਜ਼ਾਂ ਦੇ ਵਿੱਚ ਰੋਡ ਦਿਖਾਇਆ, ਤਾਂ ਫਿਰ ਜੇਕਰ ਕੋਈ ਸਾਨੂੰ ਕਰੋੜਾਂ ਦਾ ਨੁਕਸਾਨ ਪਹੁੰਚਾਉਣਾ ਚਾਹਵੇ ਤਾਂ ਸਾਡੇ ਜਿਹੜੇ ਰਿਸ਼ਤੇ ਅਣਸੁਖਾਵੇਂ ਹੀ ਹੋ ਜਾਂਦੇ ਨੇ। ਤਾਂ ਉਹੀ ਮੁਕੇਸ਼ ਨੇ ਕੀਤਾ ਸੀ। ਮੁਕੇਸ਼ ਆਪਣੇ ਚਾਚੇ ਦੇ ਪੁੱਤ ਦਾ ਨਹੀਂ ਸੀ ਬਣਿਆ, ਲੋਕਾਂ ਦਾ ਬਣਿਆ ਸੀ। ਉਹਨੇ ਲੋਕਾਂ ਦੇ ਹੱਕ ਦੇ ਵਿੱਚ ਆਪਣੀ ਆਵਾਜ਼ ਬੁਲੰਦ ਕੀਤੀ ਸੀ। ਸੋ ਉਦੋਂ ਤੋਂ ਜਿਹੜਾ ਸੁਰੇਸ਼ ਸੀ ਤੇ ਮੁਕੇਸ਼ ਸੀ, ਇਹਦੇ ਰਿਸ਼ਤੇ ਵਿੱਚ ਤਨਾ ਤਣੀ ਸੀ, ਪਰ ਰਿਤੇਸ਼ ਦਾ ਤੇ ਦਿਨੇਸ਼ ਦਾ ਰਿਸ਼ਤਾ ਮੁਕੇਸ਼ ਦੇ ਨਾਲ ਕਾਫੀ ਚੰਗਾ ਸੀ। ਤਾਂ ਸੁਰੇਸ਼ ਨੇ ਪਲਾਨਿੰਗ ਬਣਾਉਣੀ ਸ਼ੁਰੂ ਕਰ ਦਿੱਤੀ ਕਿ ਕਿਸ ਤਰੀਕੇ ਜਿਹੜਾ ਮੁਕੇਸ਼ ਆ ਇਹਨੂੰ ਮਾਰ ਮੁਕਾਇਆ ਜਾਵੇ। ਤਾਂ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਉਹਨੇ ਰਿਤੇਸ਼ ਨੂੰ ਤਿਆਰ ਕੀਤਾ ਕਿ ਮੇਰੇ ਆਖੇ ਤਾਂ ਮੁਕੇਸ਼ ਨੇ ਆਉਣਾ ਨਹੀਂ, ਤਾਂ ਤੂੰ ਉਹਨੂੰ ਬੁਲਾ, ਕਿਉਂਕਿ ਤੇਰਾ ਬਹੁਤ ਪਿਆਰ ਕਰਦਾ ਉਹ, ਤੁਸੀਂ ਇੱਕ ਦੂਜੇ ਦੇ ਕੱਪੜੇ ਵੀ ਸਾਂਝੇ ਕਰਦੇ ਹੋ, ਤੁਸੀਂ ਇੱਕ ਦੂਜੇ ਦੇ ਨਾਲ ਇੱਕ ਦੂਜੇ ਦੇ ਕੱਪੜੇ ਵੀ ਪਹਿਨਦੇ ਹੋ। ਤਾਂ ਕੀਤਾ ਇਸੇ ਤਰ੍ਹਾਂ ਗਿਆ। ਪਹਿਲਾਂ ਦੱਸਿਆ ਜਾ ਰਿਹਾ ਹੈ ਕਿ 31 ਦਸੰਬਰ ਵਾਲੇ ਦਿਨ ਮੁਕੇਸ਼ ਨੂੰ ਰਿਤੇਸ਼ ਵੱਲੋਂ ਬੁਲਾਇਆ ਗਿਆ ਕਿ ਆ ਆਪਾਂ ਨਵੇਂ ਸਾਲ ਦੀ ਜਿਹੜੀ ਪਾਰਟੀ ਕਰਦੇ ਹਾਂ। ਤਾਂ ਮੁਕੇਸ਼ ਕਿਸੇ ਕੰਮ ਵਿੱਚ ਬਿਜੀ ਸੀ, ਇਸ ਕਰਕੇ ਮੁਕੇਸ਼ ਪਹੁੰਚ ਨਹੀਂ ਸਕਿਆ। ਤਾਂ ਫਿਰ ਉਹਨਾਂ ਨੇ 1 ਜਨਵਰੀ ਨੂੰ ਫੋਨ ਲਾਉਣੇ ਸ਼ੁਰੂ ਕਰ ਦਿੱਤੇ ਕਿ ਤੂੰ ਆ ਯਾਰ, ਆਪਾਂ ਪਾਰਟੀ ਕਰੀਏ। ਤਾਂ ਭਰਾ ਸੀ, ਚਾਚੇ ਦਾ ਹੀ ਪੁੱਤ ਸੀ ਰਿਤੇਸ਼, ਕਿਉਂਕਿ ਅਸੀਂ ਜਾਣਦੇ ਹਾਂ ਜੇ ਸਾਡੇ ਚਾਚੇ ਤਾਏ ਦੇ ਜਾਂ ਸਾਡੇ ਹੀ ਭੈਣਾਂ ਭਰਾ, ਅਸੀਂ ਦੋ ਜਾਂ ਤਿੰਨ ਭੈਣਾਂ ਭਰਾ, ਤਾਂ ਸਾਰਿਆਂ ਦੇ ਸੁਭਾਅ ਅਲੱਗ-ਅਲੱਗ ਹੁੰਦੇ ਆ। ਸਾਡੀ ਕਿਸੇ ਨਾਲ ਬਣਦੀ ਤੇ ਕਿਸੇ ਨਾਲ ਨਹੀਂ ਬਣਦੀ ਹੋ ਸਕਦੀ, ਕਿਉਂਕਿ ਆਪਸੀ ਵਿਚਾਰਾਂ ਦਾ ਮਾਮਲਾ ਹੁੰਦਾ। ਤਾਂ ਰਿਤੇਸ਼ ਨਾਲ ਮੁਕੇਸ਼ ਦਾ ਪਿਆਰ ਸੀ। ਰਿਤੇਸ਼ ਦੇ ਬੁਲਾਉਣ ਤੇ ਮੁਕੇਸ਼ ਉਹਨਾਂ ਦੇ ਫਾਰਮ ਹਾਊਸ ਦੇ ਵਿੱਚ ਚਲਾ ਗਿਆ, ਜਿੱਥੇ ਰਿਤੇਸ਼ ਨੇ ਸੁਰੇਸ਼ ਦੀ ਪਲਾਨਿੰਗ ਅਨੁਸਾਰ, ਜਿਵੇਂ ਉਹਨਾਂ ਨੇ ਪਲਾਨ ਕੀਤਾ ਸੀ ਤਿੰਨਾਂ ਭਰਾਵਾਂ ਨੇ ਮਿਲ ਕੇ, ਉਹ ਮੁਕੇਸ਼ ਨੂੰ ਪਹਿਲਾਂ ਖਾਣਾ ਖੂਣਾ ਖਵਾਇਆ, ਉਹਦੇ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਬਾਅਦ ਵਿੱਚ ਉਹਦੇ ਸਿਰ ਦੇ ਵਿੱਚ ਕੋਈ ਭਾਰੀ ਚੀਜ਼ ਮਾਰੀ ਗਈ, ਜਿਹਦੇ ਨਾਲ ਉਹਦੇ ਸਿਰ ਦੇ ਵਿੱਚ ਕਾਫੀ ਡੂੰਘਾ ਜ਼ਖਮ ਹੋ ਗਿਆ। ਫਿਰ ਉਹਨੂੰ ਬਹੁਤ ਬੁਰੇ ਤਰੀਕੇ ਦੇ ਨਾਲ ਕੁੱਟਿਆ, ਜਿਵੇਂ ਕਿ ਮੈਂ ਪਹਿਲਾਂ ਦੱਸ ਹੀ ਚੁੱਕੀ ਹਾਂ ਕਿ ਉਹਦਾ ਦਿਲ ਤੱਕ ਫਟ ਗਿਆ ਸੀ, ਉਹਦਾ ਪੂਰਾ ਸਰੀਰ ਜਿਹੜਾ ਹੈਗਾ, ਹੱਡੀਆਂ ਜਿਹੜੀਆਂ ਟੁੱਟ ਗਈਆਂ ਸੀ ਸਰੀਰ ਦੀਆਂ, ਲੀਵਰ ਦੇ ਚਾਰ ਟੁਕੜੇ ਹੋ ਗਏ ਸੀ, ਪੈਰ ਵੀ ਕੱਟਿਆ ਦੱਸਿਆ ਜਾ ਰਿਹਾ।
ਤਾਂ ਬਹੁਤ ਬੁਰੇ ਤਰੀਕੇ ਦੇ ਨਾਲ ਮੁਕੇਸ਼ ਨੂੰ ਮਾਰ ਕੇ ਉਹਨੂੰ ਜਿਹੜਾ ਵੇਸਟ ਪਾਣੀ ਵਾਲਾ ਟੈਂਕ ਹੁੰਦਾ, ਸੈਪਟਿਕ ਟੈਂਕ ਕਹਿੰਦੇ ਆਪਾਂ, ਉਹਦੇ ਵਿੱਚ ਉਹਦੀ ਲਾਸ਼ ਨੂੰ ਸੁੱਟ ਦਿੱਤਾ ਤੇ ਫਿਰ ਉੱਥੋਂ ਫਰਾਰ ਹੋ ਗਏ। ਫਿਰ ਭਰਾ ਦੀ ਸਲਾਹ ਦੇ ਮੁਤਾਬਕ ਉਹਨਾਂ ਨੇ ਕੀ ਕੀਤਾ ਕਿ ਜਿੱਥੇ ਮੁਕੇਸ਼ ਦਾ ਖੂਨ ਡੁੱਲਿਆ ਸੀ, ਉਸ ਖੂਨ ਦੇ ਉੱਪਰ ਉਹਨਾਂ ਨੇ ਪਲਾਸਟਰ ਕਰ ਦਿੱਤਾ, ਉਹਨੂੰ ਮਿਟਾ ਦਿੱਤਾ, ਸਾਰੇ ਨਿਸ਼ਾਨ ਮਿਟਾ ਦਿੱਤੇ। ਜਿਹੜੇ ਸੈਪਟਿਕ ਟੈਂਕ ਦੇ ਵਿੱਚ, ਵੇਸਟ ਪਾਣੀ ਵਾਲੇ ਟੈਂਕ ਦੇ ਵਿੱਚ ਮੁਕੇਸ਼ ਦੀ ਲਾਸ਼ ਸੁੱਟੀ ਸੀ, ਤਾਂ ਉਹਨੂੰ ਸੀਮੈਂਟ ਦੇ ਨਾਲ ਪੂਰਾ ਕਵਰ ਕਰ ਦਿੱਤਾ, ਪੂਰੀ ਤਰ੍ਹਾਂ ਪਲਾਸਟਰ ਕਰਕੇ, ਤਾਂ ਕਿ ਕੋਈ ਵੀ ਜਿਹੜਾ ਮਰਡਰ ਦਾ ਨਿਸ਼ਾਨ ਉੱਥੇ ਬਾਕੀ ਨਾ ਰਹਿ ਜਾਵੇ, ਤੇ ਸਾਰੇ ਜਾਣੇ ਉੱਥੋਂ ਫਰਾਰ ਹੋ ਗਏ। ਦੱਸਿਆ ਜਾ ਰਿਹਾ ਕਿ ਜਿਹੜਾ ਸੁਰੇਸ਼ ਆ ਤੇ ਉਹਦਾ ਛੋਟਾ ਭਾਈ ਦਿਨੇਸ਼ ਆ, ਉਹ ਜਗਦਲਪੁਰ ਚਲੇ ਗਏ ਸੀ, ਕਿਉਂਕਿ ਜਗਦਲਪੁਰ ਜਿਹੜਾ ਸੁਰੇਸ਼ ਆ ਉਹਦੇ ਸਹੁਰੇ ਦੱਸੇ ਜਾ ਰਹੇ ਆ, ਤੇ ਉੱਥੇ ਜਾ ਕੇ ਉਹ ਛੁਪ ਗਏ ਸੀ। ਉਹਨਾਂ ਨੂੰ ਆਏਂ ਸੀ ਕਿ ਜੇਕਰ ਪੁਲਿਸ ਨੂੰ ਸਾਡੇ ਤੇ ਸ਼ੱਕ ਹੋਇਆ ਤਾਂ ਅਸੀਂ ਜਲਦੀ ਹੱਥ ਨਾ ਲੱਗ ਸਕੀਏ। ਤਾਂ ਇਹਦੇ ਵਿੱਚ ਜਦੋਂ ਉਹਦਾ ਕਤਲ ਹੋਇਆ, ਮੁੰਡਾ ਨਹੀਂ ਮਿਲਦਾ, ਮੁਕੇਸ਼ ਨਹੀਂ ਮਿਲਦਾ, ਉਹਦਾ ਭਰਾ ਰਿਪੋਰਟ ਕਰਾਉਂਦਾ, ਕਿਉਂਕਿ ਦੱਸਿਆ ਜਾ ਰਿਹਾ ਉਹਦਾ ਪਿਤਾ ਤੇ ਮਾਂ ਦੀ ਤਾਂ ਮੌਤ ਹੋ ਗਈ ਆ, ਪਿਤਾ ਦੀ ਮੌਤ ਬਚਪਨ ਵਿੱਚ ਹੀ ਹੋ ਗਈ ਸੀ ਤੇ ਥੋੜੇ ਟਾਈਮ ਬਾਅਦ ਵਿੱਚ ਮੁਕੇਸ਼ ਦੀ ਮਾਤਾ ਦੀ ਵੀ ਮੌਤ ਹੋ ਗਈ ਸੀ। ਤਾਂ ਉਹਦੇ ਭਰਾ ਨੇ ਪੁਲਿਸ ਕੋਲ ਰਿਪੋਰਟ ਦਰਜ ਕਰਵਾਈ ਕਿ ਮੇਰਾ ਭਰਾ ਗੁੰਮ ਹੈ। ਤਾਂ ਉੱਥੋਂ ਦੇ ਪੱਤਰਕਾਰ ਵੀਰ, ਦੱਸਿਆ ਜਾ ਰਿਹਾ ਕਿ ਜਿਹੜਾ ਮੁਕੇਸ਼ ਆ ਉਹਦਾ ਲੋਕਾਂ ਦੇ ਵਿੱਚ ਬਹੁਤ ਹੋਲਡ ਆ, ਲੋਕਾਂ ਦੇ ਵਿੱਚ ਬਹੁਤ ਇੱਜ਼ਤ ਆ, ਕਿਉਂਕਿ ਉਹ ਲੋਕਾਂ ਦੀਆਂ ਸਟੋਰੀਆਂ, ਲੋਕਾਂ ਦਾ ਦੁੱਖ ਦਰਦ ਸੁਣਦਾ ਏ। ਇਸ ਕਰਕੇ ਲੋਕ ਉੱਥੋਂ ਦੇ ਬੜਾ ਪਿਆਰ ਕਰਦੇ ਮੁਕੇਸ਼ ਨੂੰ, ਤੇ ਨਾਲ ਹੀ ਜਿਹੜਾ ਪੱਤਰਕਾਰ ਭਾਈਚਾਰਾ ਉਹ ਵੀ ਬੜਾ ਪਿਆਰ ਕਰਦਾ ਮੁਕੇਸ਼ ਨੂੰ। ਉਹਨਾਂ ਦੀ ਬਹੁਤ ਗੂੜ੍ਹੀ ਸਾਂਝ ਸੀ, ਜਿਹਦੇ ਕਰਕੇ ਜਿਹੜਾ ਪੱਤਰਕਾਰ ਭਾਈਚਾਰਾ ਸੀ ਲਗਾਤਾਰ ਇਹ ਮੰਗ ਕਰ ਰਿਹਾ ਸੀ ਕਿ ਮੁਕੇਸ਼ ਨੂੰ ਲੱਭਿਆ ਜਾਵੇ। ਤਾਂ ਪੁਲਿਸ ਨੇ ਤੇ ਪੱਤਰਕਾਰ ਭਾਈਚਾਰੇ ਨੇ ਦੋਹਾਂ ਨੇ ਮਿਲ ਕੇ ਮੁਕੇਸ਼ ਨੂੰ ਲੱਭਣਾ ਸ਼ੁਰੂ ਕਰ ਦਿੱਤਾ। ਤਾਂ ਉਹ ਹਰ ਥਾਂ ਉਹ ਦੇਖਦੇ ਆ, ਸੀਸੀਟੀਵੀ ਫੁਟੇਜ ਦੇਖਦੇ ਆ ਕਿ ਕਿਹੜੇ ਤਰੀਕੇ ਮੁਕੇਸ਼ ਘਰੋਂ ਗਿਆ ਏ, ਕਿੱਥੋਂ ਕਿੱਥੇ ਕਿੱਥੇ ਉਹ ਗਿਆ ਏ। ਤਾਂ ਹੌਲੀ ਹੌਲੀ ਉਹ ਲੱਭਦੇ ਲੱਭਾਉਂਦੇ ਜਾਂ ਆਪਸ ਵਿੱਚ ਗੱਲਾਂ ਕਰਦੇ ਉਹਨਾਂ ਨੂੰ ਪਤਾ ਲੱਗਦਾ ਏ, ਪੁਲਿਸ ਨੂੰ ਉਹ ਦੱਸਦੇ ਨੇ ਕਿ ਇਸ ਤਰੀਕੇ ਉਹਨੇ ਇੱਕ ਰਿਪੋਰਟ ਪੇਸ਼ ਕੀਤੀ ਆ, ਜਿਹੜਾ ਸੁਰੇਸ਼ ਆ ਉਹਦੇ ਨਾਲ ਉਹਦੇ ਰਿਸ਼ਤੇ ਅਣਸੁਖਾਵੇਂ ਨੇ। ਤਾਂ ਪੁਲਿਸ ਜਦੋਂ ਸਾਰਿਆਂ ਦੇ ਫੋਨ ਟਰੇਸ ਕਰਦੀ ਆ ਤਾਂ ਉਹਦੇ ਵਿੱਚ ਇਹ ਐਕਸਪੋਜ਼ ਹੁੰਦਾ, ਇਹ ਖੁਲਾਸਾ ਹੁੰਦਾ ਏ ਕਿ ਰਿਤੇਸ਼ ਨੇ ਮੁਕੇਸ਼ ਦੇ ਨਾਲ ਗੱਲ ਕੀਤੀ ਪਿਛਲੇ ਦਿਨਾਂ ਤੋਂ। ਤਾਂ ਪੁਲਿਸ ਉਹਦੇ ਘਰ ਵਿੱਚ ਜਿਹੜਾ ਫਾਰਮ ਹਾਊਸ ਸੀਗਾ, ਕਿਉਂਕਿ ਉੱਥੋਂ ਦੀ ਲੋਕੇਸ਼ਨ ਆ ਰਹੀ ਸੀ, ਤਾਂ ਉਸ ਫਾਰਮ ਹਾਊਸ ਵਿੱਚ ਜਾ ਕੇ ਚੈੱਕ ਕਰਦੀ ਆ, ਨਾਲੇ ਪੱਤਰਕਾਰ ਭਾਈਚਾਰਾ ਜਾਂਦਾ ਏ ਕਿ ਉੱਥੇ ਕੋਈ ਮਤਲਬ ਇਹੋ ਜਿਹੀ ਘਟਨਾ ਤਾਂ ਨਹੀਂ ਵਾਪਰੀ। ਜਦੋਂ ਉੱਥੇ ਜਾ ਕੇ ਦੇਖਦੇ ਆ ਤਾਂ ਉਹਨਾਂ ਨੂੰ ਇਦਾਂ ਦੀ ਕੋਈ ਵੀ ਚੀਜ਼, ਕੋਈ ਵੀ ਨਿਸ਼ਾਨ ਉੱਥੇ ਨਹੀਂ ਦਿਖਾਈ ਦਿੰਦਾ, ਪਰ ਲੋਕੇਸ਼ਨ ਵਾਰ-ਵਾਰ ਇਹੀ ਦਿਖਾ ਰਹੀ ਸੀ। ਤਾਂ ਜਦੋਂ ਉਹ ਗੌਰ ਨਾਲ ਦੇਖਦੇ ਆ ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਆਹ ਜਿਹੜਾ ਸੈਪਟਿਕ ਟੈਂਕ ਆ ਇਹ ਕਿਸੇ ਪਾਸਿਓਂ ਟੁੱਟਿਆ ਹੋਇਆ ਨਹੀਂਗਾ।
ਤਾਂ ਜੇ ਇਹ ਟੁੱਟਿਆ ਨਹੀਂਗਾ ਤਾਂ ਇਹਦੇ ਉੱਪਰ ਸੱਜਰਾ ਨਵਾਂ ਪਲਾਸਟਰ ਕਿਉਂ ਕੀਤਾ ਏ? ਤਾਂ ਜਦੋਂ ਪੁਲਿਸ ਸ਼ੱਕ ਦੇ ਆਧਾਰ ਤੇ ਉਹਨੂੰ ਖੋਲ੍ਹ ਕੇ ਦੇਖਦੀ ਆ, ਉਹਦਾ ਢੱਕਣ ਉਖਾੜਿਆ ਜਾਂਦਾ, ਤਾਂ ਉਹ ਸਾਰੇ ਜਾਣੇ ਦੰਗ ਰਹਿ ਜਾਂਦੇ ਆ, ਹੈਰਾਨ ਰਹਿ ਜਾਂਦੇ ਆ ਕਿ ਉਹਦੇ ਅੰਦਰ ਮੁਕੇਸ਼ ਦੀ ਲਾਸ਼ ਪਈ ਸੀ, ਕਿਉਂਕਿ ਇਹ ਘਟਨਾ 1 ਜਨਵਰੀ ਦੀ ਸੀ ਤੇ 3 ਜਨਵਰੀ ਨੂੰ ਇਹ ਜਿਹੜੀ ਲਾਸ਼ ਆ ਸੈਪਟਿਕ ਟੈਂਕ ਦੇ ਵਿੱਚੋਂ ਪੁਲਿਸ ਨੇ ਕੱਢ ਲਈ ਸੀ। ਇਸ ਕਰਕੇ ਲਾਸ਼ ਐ ਨਹੀਂ ਸੀਗਾ ਵੀ ਪਛਾਣੀ ਨਹੀਂ ਜਾ ਸਕਦੀ, ਸਰੀਰ ਫੁੱਲਿਆ ਹੋਇਆ ਥੋੜ੍ਹਾ ਜ਼ਰੂਰ ਸੀ, ਪਰ ਸਾਫ਼-ਸਾਫ਼ ਕਲੀਅਰ ਹੋ ਗਿਆ ਕਿ ਇਹ ਮੁਕੇਸ਼ ਦੀ ਹੀ ਲਾਸ਼ ਆ, ਜਿਹਦੇ ਤੋਂ ਸਾਰੇ ਲੋਕਾਂ ਦੇ ਵਿੱਚ ਰੋਸ ਤੇ ਬਵਾਲ ਮੱਚ ਗਿਆ ਕਿ ਮੁਕੇਸ਼ ਦਾ ਕਤਲ ਉਸੇ ਦੇ ਚਚੇਰੇ ਭਰਾ ਸੁਰੇਸ਼ ਨੇ ਕਰਵਾਇਆ ਏ। ਤਾਂ ਪੁਲਿਸ ਹੁਣ ਜਿਹੜੇ ਇਹ ਭਰਾ ਫਰਾਰ ਸੀ, ਇਹਨਾਂ ਨੂੰ ਲੱਭਣ ਦੇ ਵਿੱਚ ਜੁਟ ਗਈ। ਤਾਂ ਲਗਾਤਾਰ ਜਿਹੜੇ ਪੱਤਰਕਾਰ ਵੀਰ ਸੀ, ਉਹ ਵੀ ਪੁਲਿਸ ਦੀ ਮਦਦ ਕਰ ਰਹੇ ਸੀ, ਤਾਂ ਪੁਲਿਸ ਵੀ ਆਪਣੀਆਂ ਕੋਸ਼ਿਸ਼ਾਂ ਪੁਲਿਸ ਦੀਆਂ ਵੀ ਜਾਰੀ ਸੀ। ਤਾਂ ਲਗਾਤਾਰ ਲੱਭਦੇ ਲੱਭਾਉਂਦੇ ਪਹਿਲਾਂ ਰਿਤੇਸ਼, ਦਿਨੇਸ਼ ਤੇ ਇੱਕ ਜਿਹੜਾ ਖਾਸ ਵਿਅਕਤੀ ਹੋਰ ਉਹਨਾਂ ਦਾ ਕਰਮਚਾਰੀ ਮਹਿੰਦਰ ਰਾਮ ਟੇਕੇ, ਜਿਹਦਾ ਨਾਂ ਦੱਸਿਆ ਜਾ ਰਿਹਾ, ਜਿਹਨੇ ਰਿਤੇਸ਼ ਤੇ ਮਹਿੰਦਰ ਰਾਮ ਟੇਕੇ ਦੋਵਾਂ ਨੇ ਮਿਲ ਕੇ ਉਹਦੀ ਹੱਤਿਆ ਕੀਤੀ ਸੀਗੀ ਮੁਕੇਸ਼ ਦੀ। ਤਾਂ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਜਿਹੜਾ ਸੁਰੇਸ਼ ਸੀ ਉਹ ਫਰਾਰ ਸੀ, ਕਿਉਂਕਿ ਉਹ ਜਗਦਲਪੁਰ ਸੀ ਤੇ ਜਗਦਲਪੁਰ ਤੋਂ ਉਹ ਆਪਣੀ ਪਤਨੀ ਨੂੰ ਲੈ ਕੇ ਦੱਸਿਆ ਜਾ ਰਿਹਾ ਹੈਦਰਾਬਾਦ ਵੱਲ ਰਵਾਨਾ ਹੋ ਗਿਆ। ਤਾਂ ਪੁਲਿਸ ਨੇ ਉੱਥੋਂ ਦੀ ਪੁਲਿਸ ਦੀ ਵੀ ਸਪੋਰਟ ਲਈ, ਤਾਂ ਕਰ ਕਰਾ ਕੇ ਉਹਨਾਂ ਨੇ ਜਿਹੜਾ ਮੁੱਖ ਦੋਸ਼ੀ ਸੁਰੇਸ਼ ਸੀ ਉਹਨੂੰ ਵੀ ਗ੍ਰਿਫਤਾਰ ਕਰ ਲਿਆ। ਫਿਲਹਾਲ ਪੁਲਿਸ ਨੇ ਚਾਰਾਂ ਨੂੰ ਗ੍ਰਿਫਤਾਰ ਕਰ ਲਿਆ, ਪਰ ਲੋਕ ਮੰਗ ਕਰ ਰਹੇ ਆ ਕਿ ਵੱਡੀ ਗਿਣਤੀ, ਕਿਉਂਕਿ ਬਸਤਰ ਦੇ ਲੋਕ ਜਿੱਥੇ ਉਹ ਕੰਮ ਕਰਦਾ ਸੀ, ਛੱਤੀਸਗੜ੍ਹ ਦੇ ਲੋਕ ਤਾਂ ਪੂਰੀ ਆਪਣੀ ਆਵਾਜ਼ ਉਠਾਈ ਰਹੇ ਆ ਮੁਕੇਸ਼ ਦੇ ਇਨਸਾਫ ਦੇ ਵਾਸਤੇ, ਪਰ ਉਹ ਮੰਗ ਕਰ ਰਹੇ ਆ ਕਿ ਪੂਰੇ ਭਾਰਤ ਦੇ ਲੋਕ ਵੀ ਸਾਡਾ ਸਾਥ ਦੇਣ, ਕਿਉਂਕਿ ਉਹਨਾਂ ਨੂੰ ਡਰ ਆ ਕਿ ਜਿਵੇਂ ਆਮ ਹਰ ਘਟਨਾ ਦੇ ਵਿੱਚ ਹੁੰਦਾ ਹੀ ਆ, ਦੋਸ਼ੀ ਫੜੇ ਵੀ ਜਾਂਦੇ ਆ ਤੇ ਫਿਰ ਕੁਝ ਟਾਈਮ ਬਾਅਦ ਬਾਹਰ ਵੀ ਆ ਜਾਂਦੇ ਆ, ਤੇ ਇਹ ਵੀ ਨਾ ਹੋਵੇ ਕਿ ਜਿਹੜਾ ਰਾਮ ਟੇਕੇ ਉਹਨਾਂ ਦਾ ਇੱਕ ਕਰਮਚਾਰੀ ਸੀ, ਸਾਰਾ ਮਸਲਾ ਉਹਦੇ ਤੇ ਪਾ ਦਿੱਤਾ ਜਾਵੇ ਤੇ ਜਿਹੜੇ ਘਟਨਾ ਦੇ ਮੁੱਖ ਦੋਸ਼ੀ ਆ, ਜਿਨ੍ਹਾਂ ਨੇ ਇਹ ਘਟਨਾ ਜਿਹੜੀ ਕਰਤੂਤ ਕੀਤੀ ਆ, ਮੁਕੇਸ਼ ਨੂੰ ਮਾਰਿਆ, ਉਹ ਇਹਦੇ ਵਿੱਚੋਂ ਬਰੀ ਹੋ ਜਾਣ। ਤਾਂ ਲੋਕ ਲਗਾਤਾਰ ਮੁਕੇਸ਼ ਨੂੰ ਇਨਸਾਫ ਦਿਵਾਉਣ ਦੀ ਮੰਗ ਕਰ ਰਹੇ ਨੇ, ਕਿਉਂਕਿ ਅਕਸਰ ਅਜਿਹਾ ਹੀ ਹੁੰਦਾ ਏ ਕਿ ਜਦੋਂ ਕੋਈ ਦੋਸ਼ੀ ਫੜੇ ਜਾਂਦੇ ਆ, ਥੋੜ੍ਹੇ ਟਾਈਮ ਬਾਅਦ ਜਿਹੜਾ ਮਾਮਲਾ ਪੂਰੀ ਤਰ੍ਹਾਂ ਠੰਡਾ ਪੈ ਜਾਂਦਾ ਤੇ ਦੋਸ਼ੀ ਉਵੇਂ ਹੀ ਘੁੰਮਦੇ ਨੇ। ਤੇ ਜਾਂ ਜਿਵੇਂ ਇੱਥੇ ਕਈ ਪੱਤਰਕਾਰਾਂ ਦੀ ਮੌਤ ਹੋਈ ਹੈ, ਮੈਂ ਪਹਿਲਾਂ ਵੀ ਦੱਸਿਆ, ਗੌਰੀ ਲੰਕੇਸ਼ ਹੋਵੇ ਜਾਂ ਹੋਰ ਕਿੰਨੇ ਸਾਰੇ ਪੱਤਰਕਾਰ ਨੇ ਜਿਨ੍ਹਾਂ ਨੂੰ ਇਸ ਤਰੀਕੇ ਮੌਤ ਦੇ ਘਾਟ ਉਤਾਰਿਆ, ਜਿਨ੍ਹਾਂ ਨੇ ਸੱਚ ਬੋਲਿਆ।
ਤਾਂ ਫਿਰ ਉਹਨਾਂ ਦੇ ਦੋਸ਼ੀਆਂ ਦਾ ਕੀ ਹੁੰਦਾ ਏ ਕਿ ਜਿਵੇਂ ਗੌਰੀ ਲੰਕੇਸ਼ ਦੇ ਹੀ ਜਿਹੜੇ ਦੋਸ਼ੀ ਸੀਗੇ, ਜਿਨ੍ਹਾਂ ਨੇ ਗੌਰੀ ਲੰਕੇਸ਼ ਨੂੰ ਮੌਤ ਦੇ ਘਾਟ ਉਤਾਰਿਆ ਸੀ, ਤਾਂ ਜਦੋਂ ਉਹ ਬਾਹਰ ਆਉਂਦੇ ਨੇ ਜੇਲ੍ਹ ਤੋਂ ਤਾਂ ਉਹਨਾਂ ਦਾ ਫੁੱਲਾਂ ਦੇ ਹਾਰ ਪਾ ਪਾ ਸਵਾਗਤ ਕੀਤਾ ਜਾਂਦਾ। ਇਕੱਲੇ ਗੌਰੀ ਲੰਕੇਸ਼ ਦੇ ਨਹੀਂ, ਬਿਲਕਿਸ ਬਾਨੋ ਦਾ ਜਿਹੜਾ ਕੇਸ ਆ, ਜਿਹੜੇ ਉਹਦੇ ਪਰਿਵਾਰ ਦੇ ਦੋਸ਼ੀ ਸੀ, ਜਿਨ੍ਹਾਂ ਨੇ ਉਹਦੇ ਪਰਿਵਾਰ ਨੂੰ ਮੌਤ ਦੇ ਘਾਟ ਉਤਾਰਿਆ ਸੀ, ਉਹਨਾਂ ਦਾ ਵੀ ਫੁੱਲਾਂ ਦੇ ਹਾਰ ਪਾ ਪਾ ਕੇ ਸਵਾਗਤ ਕੀਤਾ ਜਾਂਦਾ। ਤਾਂ ਉਹ ਕਹਿ ਰਹੇ ਨੇ, ਲੋਕ ਉੱਥੋਂ ਦੇ ਮੰਗ ਕਰ ਰਹੇ ਨੇ ਕਿਤੇ ਇਹ ਨਾ ਹੋਵੇ ਕਿ ਮੁਕੇਸ਼ ਦੇ ਮਾਮਲੇ ਦੇ ਵਿੱਚ ਵੀ ਇਹੀ ਸਾਰਾ ਕੁਝ ਵਾਪਰੇ। ਤਾਂ ਉਹ ਭਾਰਤ ਦੇ ਲੋਕਾਂ ਤੋਂ ਸਪੋਰਟ ਮੰਗ ਰਹੇ ਆ, ਇਨਸਾਫ ਦੀ ਗੁਹਾਰ ਲਗਾ ਰਹੇ ਆ ਕਿ ਸਾਡਾ ਮੁਕੇਸ਼ ਨੂੰ ਇਨਸਾਫ ਦਿੱਤਾ ਜਾਵੇ ਤੇ ਉਹਦੇ ਵਿੱਚ ਸਾਡਾ ਸਾਥ ਦਿੱਤਾ ਜਾਵੇ। ਜੇਕਰ ਇਹ ਕਰੋੜਾਂ ਦਾ ਘੁਟਾਲਾ ਹੋਇਆ ਏ, ਜੇਕਰ 56 ਕਰੋੜ ਦੀ ਸੜਕ 102 ਕਰੋੜ ਦੀ ਦਿਖਾਈ ਗਈ ਆ, ਤਾਂ ਇਹ ਕਰੋੜਾਂ ਦਾ ਘੁਟਾਲਾ ਕੀ ਇੱਕ ਠੇਕੇਦਾਰ, ਕੱਲਾ ਠੇਕੇਦਾਰ ਕਰ ਸਕਦਾ ਏ? ਕੀ ਇਹਦੇ ਵਿੱਚ ਨੀਚੇ ਤੋਂ ਲੈ ਕੇ ਉੱਪਰ ਤੱਕ ਹਿੱਸੇ ਪੱਤੀਆਂ ਤਾਂ ਨਹੀਂ? ਇਹ ਜਿਹੜੇ ਤਮਾਮ ਸਵਾਲ ਆ ਲੋਕ ਉਠਾ ਰਹੇ ਨੇ ਕਿ ਇਹ ਇਕੱਲੇ ਕਾਰੇ ਵਿਅਕਤੀ ਦਾ ਕਾਰਨਾਮਾ ਨਹੀਂ ਲੱਗਦਾ ਤੇ ਜਿਸ ਤਰੀਕੇ ਸੋਚੇ ਸਮਝੇ ਤਰੀਕੇ ਮੁਕੇਸ਼ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਇਹਦੇ ਵਿੱਚ ਵੀ ਕਈ ਸਾਰੇ ਲੋਕ ਦੋਸ਼ੀ ਹੋਣਗੇ ਜਿਹੜੇ ਹੋਰ ਬੈਕ ਤੇ ਦੋਸ਼ੀ ਨੇ। ਜੇਕਰ ਕੋਈ ਹੈ ਤਾਂ ਉਹ ਸਾਹਮਣੇ ਆਉਣਾ ਚਾਹੀਦਾ। ਇੱਕ ਗੱਲ ਹੋਰ, ਜਿਹੜਾ ਮੁਕੇਸ਼ ਦਾ ਭਰਾ ਸੀ ਸੁਰੇਸ਼, ਜਿਹੜਾ ਠੇਕੇਦਾਰ ਸੀ, ਉਹ ਦੱਸਿਆ ਜਾ ਰਿਹਾ ਕਾਫੀ ਸ਼ੋਸ਼ੇਬਾਜ਼ੀ ਕਰਦਾ ਸੀ, ਮੋਟੀਆਂ-ਮੋਟੀਆਂ ਚੇਨਾਂ ਗਲਾਂ ਦੇ ਵਿੱਚ ਪਾ ਕੇ ਰੱਖਦਾ ਸੀ, ਵਿਖਾਵਾ ਕਰਨ ਦਾ ਉਹਨੂੰ ਕਾਫੀ ਜ਼ਿਆਦਾ ਸ਼ੌਕ ਸੀ। ਉਦੋਂ ਵੀ ਕਾਫੀ ਜ਼ਿਆਦਾ ਖਬਰਾਂ ਫੈਲੀਆਂ ਸੀ ਜਦੋਂ ਸੁਰੇਸ਼ ਦਾ ਵਿਆਹ ਸੀ ਤੇ ਉਹ ਆਪਣੀ ਘਰਵਾਲੀ ਨੂੰ ਇੱਕ ਹੈਲੀਕਾਪਟਰ ਦੇ ਰਾਹੀਂ ਵਿਆਹ ਕੇ ਲਿਆਇਆ ਸੀ, ਤਾਂ ਉਦੋਂ ਵੀ ਇਹਦੇ ਤੇ ਕਾਫੀ ਜ਼ਿਆਦਾ ਚਰਚਾ ਹੋਈ ਸੀ। ਤਾਂ ਕੁਝ ਮੀਡੀਆ ਨੇ, ਕੁਝ ਕੁ ਮੀਡੀਆ ਜਿਹੜਾ ਵਿਕਾਊ ਮੀਡੀਆ, ਗੋਦੀ ਮੀਡੀਆ ਕਹਿ ਲਓ, ਜਾਂ ਕੁਝ ਕੁ ਲੋਕਾਂ ਨੇ ਅਜਿਹਾ ਵੀ ਕਰਨ ਦੀ ਕੋਸ਼ਿਸ਼ ਕੀਤੀ ਕਿ ਵੱਖ-ਵੱਖ ਤਰ੍ਹਾਂ ਦੀ ਦੂਸ਼ਣਬਾਜ਼ੀ ਮੁਕੇਸ਼ ਤੇ ਲਾਉਣ ਦੀ ਕੋਸ਼ਿਸ਼ ਕੀਤੀ ਕਿ ਜਿਹੜਾ ਮੁਕੇਸ਼ ਆ, ਇਹ ਜਿਹੜਾ ਸੁਰੇਸ਼ ਆ ਉਹਦੇ ਨਾਲ ਜੈਲਸੀ ਰੱਖਦਾ ਸੀ ਜਾਂ ਇਦਾਂ ਦੀਆਂ ਗੱਲਾਂ। ਪਰ ਜੇਕਰ ਤੁਸੀਂ ਮੁਕੇਸ਼ ਦੇ ਚੈਨਲ ਤੇ, ਜਿਹੜਾ ਬਸਤਰ ਜੰਕਸ਼ਨ ਉਹਦਾ ਆਪਣਾ ਨਿੱਜੀ YouTube channel ਆ, ਉਹਦੇ ਤੇ ਜਾ ਕੇ ਦੇਖੋਗੇ ਤਾਂ ਇਹ ਕੋਈ ਪਹਿਲਾ ਮਾਮਲਾ ਨਹੀਂ ਸੀਗਾ ਜਿਹੜਾ ਮੁਕੇਸ਼ ਨੇ ਐਕਸਪੋਜ਼ ਕੀਤਾ ਹੋਵੇ। ਉਹ ਲਗਾਤਾਰ ਲੋਕਾਂ ਨਾਲ ਜੁੜੇ ਮਸਲੇ ਮੁੱਦਿਆਂ ਨੂੰ ਹੀ ਉਠਾਉਂਦਾ ਸੀ। ਤਾਂ ਐਵੇਂ ਹੀ ਇਹਨੇ ਜਿਹੜਾ ਇਹ ਸੜਕਾਂ ਦਾ ਘੁਟਾਲਾ ਸੀ, ਇਹਨੂੰ ਵੀ ਐਕਸਪੋਜ਼ ਕੀਤਾ ਸੀ। ਇਹ ਕੋਈ ਪਹਿਲਾ ਮਾਮਲਾ ਨਹੀਂ ਸੀ। ਤਾਂ ਆਪਾਂ ਕਹਿ ਸਕਦੇ ਹਾਂ ਕਿ ਬੰਦੇ ਨੇ ਜਾਣ ਬੁੱਝ ਕੇ, ਮਤਲਬ ਕਿਸੇ ਲਾਗ ਡਾਟ ਵਿੱਚੋਂ ਇਹ ਮਾਮਲਾ ਐਕਸਪੋਜ਼ ਕੀਤਾ ਹੋ ਸਕਦਾ। ਵੈਸੇ ਵੀ ਚਾਹੇ ਉਹਦੇ ਚਾਚੇ ਦਾ ਹੀ ਕਿਉਂ ਨਹੀਂ ਭਰਾ ਸੀ, ਉਹ ਪੁੱਤ ਸੀਗਾ, ਤੇ ਜਿਹੜਾ ਵੀ ਕੋਈ ਇੱਥੇ ਘਪਲਾ ਕਰੂਗਾ, ਝੂਠ ਬੋਲੂਗਾ, ਕਿਸੇ ਨਾਲ ਠੱਗੀ ਧੋਖਾ ਕਰੂਗਾ, ਉਹਨੂੰ ਐਕਸਪੋਜ਼ ਕਰਨਾ ਤਾਂ ਸਾਡਾ ਫਰਜ਼ ਹੀ ਹੁੰਦਾ। ਤਾਂ ਇਹ ਤਾਂ ਵਧੀਆ ਗੱਲ ਆ ਕਿ ਉਹਨੇ ਆਪਣੇ ਰਿਸ਼ਤੇ ਨੂੰ ਪਹਿਲ ਨਹੀਂ ਦਿੱਤੀ, ਲੋਕਾਂ ਨੂੰ ਪਹਿਲ ਦਿੱਤੀ, ਲੋਕਾਂ ਨੂੰ ਅਹਿਮੀਅਤ ਦਿੱਤੀ, ਜਿਹਦੇ ਕਰਕੇ ਉਹਨੇ ਇਹ ਘੁਟਾਲਾ ਕਰਨ ਵਾਲਾ, ਚਾਹੇ ਉਹਦੇ ਚਾਚੇ ਦਾ ਪੁੱਤ ਸੀ, ਉਹਨੂੰ ਐਕਸਪੋਜ਼ ਕੀਤਾ। ਇਹ ਕੋਈ ਮਾੜਾ ਨਹੀਂ ਕੀਤਾ ਮੁਕੇਸ਼ ਨੇ। ਤੇ ਨਾਲੇ ਜੇਕਰ ਇਹ ਪਹਿਲੀ ਉਹਦੀ ਰਿਪੋਰਟ ਹੁੰਦੀ ਫੇਰ ਤਾਂ ਹੈ ਸੀ, ਉਹ ਤਾਂ ਰਿਪੋਰਟਾਂ ਹੀ ਇਦਾਂ ਦੀਆਂ ਪੇਸ਼ ਕਰਦਾ ਸੀ। ਸੱਚਾ ਤੇ ਇਮਾਨਦਾਰ ਪੱਤਰਕਾਰ ਦੇ ਨਾਂ ਨਾਲ ਮੁਕੇਸ਼ ਜਿਹੜਾ ਜਾਣਿਆ ਜਾਂਦਾ ਸੀ। ਤਾਂ ਜਿਹੜਾ ਵੀ ਕੋਈ ਲੋਕ, ਜਿਹੜੇ ਵੀ ਕੁਛ ਕੁ ਲੋਕ ਐਵੇਂ ਬਣਾਉਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਨੂੰ ਘੱਟੋ ਘੱਟ ਅਜਿਹਾ ਨਹੀਂ ਕਰਨਾ ਚਾਹੀਦਾ। ਖਾਸ ਤੌਰ ਤੇ ਕਿਸੇ ਦੀ ਜਾਨ ਲੈਣ ਦਾ ਅਧਿਕਾਰ ਕਿਸੇ ਨੂੰ ਵੀ ਨਹੀਂ ਹੁੰਦਾ। ਜਿੰਨੀ ਦਰਿੰਦਗੀ ਦੇ ਨਾਲ ਦਰਿੰਦਿਆਂ ਨੇ ਮੁਕੇਸ਼ ਨੂੰ ਮੌਤ ਦੇ ਘਾਟ ਉਤਾਰਿਆ, ਇਹ ਬਿਲਕੁਲ ਹੀ ਦਿਲ ਨੂੰ ਕੰਬਾ ਦੇਣ ਵਾਲਾ ਮਾਮਲਾ ਹੈ। ਸੁਰੇਸ਼ ਇਕੱਲਾ ਅਜਿਹਾ ਪੱਤਰਕਾਰ ਨਹੀਂ ਜਿਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਗੌਰੀ ਲੰਕੇਸ਼ ਵੀ ਇੱਕ ਅਜਿਹੀ ਪੱਤਰਕਾਰ ਸੀ ਜਿਹੜੀ ਸਿਸਟਮ ਨੂੰ ਐਕਸਪੋਜ਼ ਕਰਦੀ ਸੀ, ਲੋਕਾਂ ਦੇ ਹੱਕ ਦੀ ਗੱਲ ਕਰਦੀ ਸੀ, ਉਹਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤੇ ਅਵਿਨਾਸ਼ ਝਾ ਅਜਿਹਾ ਰਿਪੋਰਟਰ ਸੀਗਾ ਜਿਹਨੇ ਹਸਪਤਾਲਾਂ ਵਿੱਚ ਚੱਲਦੇ 2 ਨੰਬਰ ਦੇ ਧੰਦੇ ਨੂੰ ਐਕਸਪੋਜ਼ ਕਰਨਾ ਸੀ, ਤਾਂ ਉਹਨੂੰ ਮਾਰ ਮੁਕਾਇਆ। ਉੱਤਰ ਪ੍ਰਦੇਸ਼ ਦਾ ਇੱਕ ਪੱਤਰਕਾਰ ਸੀਗਾ ਜਿਹਨੇ ਸ਼ਰਾਬ ਦਾ ਜਿਹੜਾ ਘੁਟਾਲਾ ਸੀ ਉਹਨੂੰ ਐਕਸਪੋਜ਼ ਕਰਨਾ ਸੀ ਤੇ ਉਹਨੇ ਪੁਲਿਸ ਨੂੰ ਪਹਿਲਾਂ ਦੱਸ ਵੀ ਦਿੱਤਾ ਸੀ ਕਿ ਮੈਨੂੰ ਉਹ ਮਾਰ ਸਕਦੇ ਨੇ ਜਦੋਂ ਮੈਂ ਉਹਨਾਂ ਦੇ ਘੁਟਾਲੇ ਨੂੰ ਐਕਸਪੋਜ਼ ਕਰੂੰਗਾ। ਫੇਰ ਵੀ ਕਿਸੇ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕੀ ਸੀ ਤੇ ਉਹਨੂੰ ਮਾਰ ਮੁਕਾਇਆ ਗਿਆ ਸੀ। ਤਾਂ ਸੰਦੀਪ ਸ਼ਰਮਾ ਇੱਕ ਅਜਿਹਾ ਪੱਤਰਕਾਰ ਜਿਹਨੇ ਰੇਤ ਘੁਟਾਲੇ ਦਾ ਖੁਲਾਸਾ ਕਰਨਾ ਸੀ, ਰੇਤ ਘੁਟਾਲਾ ਤੇ ਪਲੱਸ ਪੁਲਿਸ ਦੇ ਸਬੰਧ, ਉਹਨੇ ਇਸ ਚੀਜ਼ ਨੂੰ ਐਕਸਪੋਜ਼ ਕਰਨਾ ਸੀ, ਉਹਨੂੰ ਪਹਿਲਾਂ ਹੀ ਮਾਰ ਮੁਕਾਇਆ ਗਿਆ। ਇੱਕ ਨਹੀਂ, ਕਈ ਸਾਰੇ ਪੱਤਰਕਾਰ, ਕਿਸੇ ਤੇ ਟਰੱਕ ਚੜ੍ਹਾ ਦਿੱਤਾ ਗਿਆ, ਕਿਸੇ ਤੇ ਥਾਰ ਚੜ੍ਹਾ ਦਿੱਤੀ ਗਈ, ਪਤਾ ਨਹੀਂ ਕਿੰਨੇ, ਕਿਸੇ ਨੂੰ ਲੁੱਕ ਪਾ ਕੇ ਸਾੜ ਦਿੱਤਾ ਗਿਆ। ਬੜੀਆਂ ਸਾਰੀਆਂ ਅਜਿਹੀਆਂ ਸਟੋਰੀਆਂ ਨੇ, ਅਜਿਹੀਆਂ ਘਟਨਾਵਾਂ ਨੇ ਜਿੱਥੇ ਪੱਤਰਕਾਰਾਂ ਨੂੰ ਮਾਰਿਆ ਗਿਆ। ਸੋ ਜੇਕਰ ਸਾਡੇ ਭੈਣਾਂ ਭਰਾ ਇਹ ਉਮੀਦ ਕਰਦੇ ਨੇ ਕਿ ਇਹ ਪੱਤਰਕਾਰ ਭੈਣਾਂ ਭਰਾ ਸੱਚ ਬੋਲਣ, ਤਾਂ ਉਹ ਸੱਚ ਬੋਲਣ ਦਾ ਹੌਸਲਾ ਉਦੋਂ ਹੀ ਕਰ ਸਕਦੇ ਆ ਜਦੋਂ ਆਮ ਲੋਕ ਉਹਨਾਂ ਦਾ ਸਾਥ ਦੇਣ। ਵਰਨਾ ਜਿੰਨਾ ਮਰਜ਼ੀ ਕਹਿ ਲਓ, ਅੱਜ ਕੱਲ੍ਹ ਜਾਨ ਹਰ ਇੱਕ ਨੂੰ ਪਿਆਰੀ ਆ, ਤਾਂ ਜੇਕਰ ਕਿਸੇ ਨੇ ਪੁੱਛਣਾ ਹੀ ਨਹੀਂ, ਫਿਰ ਕੋਈ ਵੀ ਇੱਦਾਂ ਦੇ ਰਿਸਕੀ ਕੰਮ ਨਹੀਂ ਕਰਦਾ। ਜੇਕਰ ਲੋਕਾਂ ਦਾ ਸਾਥ ਹੋਵੇ ਤਾਂ ਜ਼ਰੂਰ ਇਹ ਜੋਖਮ ਭਰੇ ਕੰਮ ਜਿਹੜੇ ਪੱਤਰਕਾਰ ਉਠਾਉਂਦੇ ਨੇ। ਪਰ ਕਈ ਪੱਤਰਕਾਰ ਵੀਰਾਂ ਨੂੰ ਸਲਾਮ ਆ ਕਿ ਉਹ ਹਰ ਦੁੱਖ, ਮਤਲਬ ਹਰ ਮੁਸੀਬਤ ਦਾ ਸਾਹਮਣਾ ਕਰਦੇ ਹੋਏ ਸੱਚ ਦੀ ਆਵਾਜ਼ ਬਣਦੇ ਨੇ। ਉਹ ਡਟ ਕੇ ਮੁਕਾਬਲਾ ਕਰਦੇ ਨੇ ਇਹੋ ਜਿਹੇ ਘਟੀਆ ਲੋਕਾਂ ਦਾ, ਘਟੀਆ ਸਿਸਟਮ ਦਾ। ਪਰ ਫਿਰ ਵੀ ਇਹ ਤਦ ਹੀ ਸੰਭਵ ਆ ਜੇਕਰ ਲੋਕ ਸਾਥ ਦੇਣ। ਤੇ ਹੁਣ ਇਹ ਜਿਹੜਾ ਵੀਰ ਆ ਮੁਕੇਸ਼, ਇਹਦੀ ਮੌਤ ਦਾ ਇਹਨੂੰ ਇਨਸਾਫ ਮਿਲਣਾ ਚਾਹੀਦਾ। ਜਿਸ ਤਰੀਕੇ ਜ਼ਾਲਮਾਂ ਨੇ ਇਹਨੂੰ ਮਾਰ ਮੁਕਾਇਆ ਇਹ, ਤਾਂ ਲੋਕਾਂ ਨੂੰ ਲਗਾਤਾਰ ਸੰਘਰਸ਼ ਕਰਕੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਕੜੀਆਂ ਤੋਂ ਕੜੀਆਂ, ਸਖਤ ਤੋਂ ਸਖਤ ਸਜ਼ਾਵਾਂ ਦਿਵਾਉਣੀਆਂ ਚਾਹੀਦੀਆਂ ਨੇ। ਜੇਕਰ ਅਜਿਹਾ ਨਾ ਹੋਇਆ ਤਾਂ ਹੋ ਸਕਦਾ ਏ ਕਿ ਜਿਵੇਂ ਬਹੁਤ ਸਾਰੇ ਵੱਡੀ ਗਿਣਤੀ ਪੱਤਰਕਾਰ ਜਿਹੜੇ ਪਹਿਲਾਂ ਵੱਖ-ਵੱਖ ਮਾਮਲਿਆਂ ਨੂੰ ਐਕਸਪੋਜ਼ ਕਰਦੇ ਸੀ, ਉਹਨਾਂ ਨੇ ਉਹਨਾਂ ਨੂੰ ਐਕਸਪੋਜ਼ ਕਰਨਾ ਛੱਡ ਦਿੱਤਾ, ਤੇ ਕਿਤੇ ਇਹ ਨਾ ਹੋਵੇ ਕਿ ਆਉਣ ਵਾਲੇ ਸਮੇਂ ਵਿੱਚ ਕੋਈ ਅਜਿਹਾ ਰਹਿ ਨਾ ਜਾਵੇ ਜਿਹੜਾ ਇਹਨਾਂ ਮਾਮਲਿਆਂ ਤੇ ਚੁੱਪੀ ਵੱਟ ਜਾਵੇ, ਕਿਉਂਕਿ ਅੱਜ ਵੀ ਬੜੇ ਸਾਰੇ ਪੱਤਰਕਾਰ ਵੀਰਾਂ ਨੂੰ ਵੱਖ-ਵੱਖ ਵੀਰਾਂ ਵੱਲੋਂ ਫੋਨ ਆਉਂਦੇ ਆ ਕਿ ਫਲਾਣੇ ਥਾਂ 2 ਨੰਬਰ ਦਾ ਨਸ਼ਾ ਚੱਲ ਰਿਹਾ, ਫਲਾਣੇ ਥਾਂ ਸ਼ਰਾਬ ਚੱਲ ਰਹੀ ਆ, ਰੇਤ ਮਾਫੀਆ ਮਤਲਬ ਸ਼ਰੇਆਮ ਆਪਣੀਆਂ ਗੱਡੀਆਂ ਲੈ ਕੇ ਰੇਤਾ ਕੱਢ ਰਿਹਾ, ਮਾਈਨਿੰਗ ਚੱਲ ਰਹੀ ਆ। ਤਾਂ ਬਹੁਤ ਸਾਰੇ ਵੀਰ ਇਸੇ ਕਰਕੇ ਚੁੱਪ ਹੋ ਜਾਂਦੇ ਨੇ। ਉਹ ਚਾਹੁੰਦੇ ਹੋਏ ਵੀ ਉਹ ਰਿਪੋਰਟਾਂ ਪੇਸ਼ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਨੂੰ ਲੱਗਦਾ ਏ ਕਿਤੇ ਨਾ ਕਿਤੇ ਜੇਕਰ ਲੋਕਾਂ ਨੇ ਸਾਡਾ ਸਾਥ ਨਾ ਦਿੱਤਾ ਤਾਂ ਫਿਰ ਉਹੀ ਅੰਜਾਮ ਹੋਊਗਾ ਸਾਡਾ ਵੀ ਜੋ ਮੁਕੇਸ਼ ਦਾ ਹੋਇਆ।